ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਹਰਿਆਣੇ ਚ ਆਏ ਆਂ, ਪਿੰਡ ਗਦਰਾਣਾ, ਤਹਿਸੀਲ ਕਾਲਿਆਂਵਾਲੀ, ਜ਼ਿਲ੍ਹਾ ਸਰਸਾ। ਬਾਈ ਕੁਲਵਿੰਦਰ ਸਿੰਘ ਦੇ ਖੇਤ ਆਏ ਆਂ। ਬਾਈ ਕੋਲੇ ਪੰਜ ਚਾਰ ਵੈਰਾਈਟੀਆਂ ਲੱਗੀਆਂ ਤੇ ਆਪਣਾ ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ ਇਹਨਾਂ ਨੇ ਲਾਇਆ ਸੀ ਕੇ ਸੰਤਾਲੀ। ਦੋ ਕਿੱਲੇ ਲੱਗਿਆ ਗਾ, ਬਾਈ ਨੇ ਪਹਿਲੀ ਵਾਰ ਲਾਇਆ ਗਾ। ਬਾਈ ਨਾਲ ਗੱਲਬਾਤ ਕਰਦੇ ਆ, ਕਿੰਨਾ ਖਰਚਾ ਆਇਆ, ਕੀ ਤਜਰਬਾ ਬਾਈ ਦਾ, ਕਿਵੇਂ ਪਾਣੀ ਆ ਇਹਨਾਂ ਦੇ, ਜ਼ਮੀਨ ਕਿਹੋ ਜਿਹੀ ਆ, ਕਿੰਨੀਆਂ ਸਪਰੇਹਾਂ ਹੋ ਗਈਆਂ, ਦੋ ਮਹੀਨੇ ਹੋ ਗਏ ਲੱਗੇ ਨੂੰ ਵੈਰਾਈਟੀ ਨੂੰ ਖੇਤ 'ਚ, ਕੋਈ ਚੱਲਣ 'ਚ ਦਿੱਕਤ, ਬੂਝੇ ਬਾਰੇ ਸਾਰੀ ਆਪਾਂ ਜਾਣਕਾਰੀ ਲਵਾਂਗੇ ਬਾਈ ਨਾਲ। ਬਾਈ ਆਪਣੇ ਨਾਲ ਕਿਸਾਨ ਵੀਰ ਨਾਲ ਆ। ਤੁਹਾਨੂੰ ਇੱਕ ਵਾਰੀ ਖੇਤ ਦਿਖਾ ਰਹੇ ਆ ਵੀਡੀਓ 'ਚ। ਹੋਰ ਵੀ ਹਾਈਬ੍ਰਿਡ ਕਾਫੀ ਲੱਗਿਆ, ਆਪਾਂ ਨਾਂ ਨਹੀਂ ਲੈਂਦੇ ਕਿਸੇ ਕੰਪਨੀ ਦਾ, ਉਹਨਾਂ ਨਾਲੋਂ ਕਹਿੰਦੇ ਸਾਡਾ ਬੂਝਾ ਬਹੁਤ ਵਧੀਆ, ਬੂਟਾ ਬਹੁਤ ਵਧੀਆ ਮਾਰਿਆ ਨੇ ਵੈਰਾਈਟੀ ਨੇ। ਗੱਲ ਕਰਾਉਣੇ ਆ ਕਿਸਾਨ ਵੀਰ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਕਿਸਾਨ ਭਾਈਆਂ ਨੂੰ ਸਤਿ ਸ੍ਰੀ ਅਕਾਲ ਵੀ ਜਿਹੜੇ ਦੇਖ ਰਹੇ ਸੀ ਜੀ।
ਬਾਈ, ਤੁਹਾਡਾ ਨਾਂ, ਪਿੰਡ?
ਕੁਲਵਿੰਦਰ ਸਿੰਘ ਜੀ ਮੇਰਾ ਨਾਂ ਹੈ।
ਪਿੰਡ ਜੀ?
ਪਿੰਡ ਗਦਰਾਣਾ, ਜ਼ਿਲ੍ਹਾ ਸਿਰਸਾ ਜੀ, ਤਹਿਸੀਲ ਕਾਲਾਂਵਾਲੀ।
ਤਹਿਸੀਲ ਕਾਲਾ। ਇਹ ਪਹਿਲੀ ਵਾਰ ਲਾਈ ਸੀ ਵੈਰਾਈਟੀ ਸੀ ਕੇ ਸੰਤਾਲੀ?
ਪਹਿਲੀ ਵਾਰ ਲਾਇਆ ਜੀ। ਹਾਂ ਹਾਂ, ਸੀ ਕੇ ਸੰਤਾਲੀ ਪਹਿਲੀ ਵਾਰ ਲਾਇਆ ਜੀ।
ਕਿੰਨਾ ਵਾਹਣ ਲੱਗਿਆ ਬਾਈ ਜੀ?
ਇਹ ਦੋ ਕਿੱਲੇ ਵਾਹਣ ਲੱਗਿਆ ਜੀ।
ਦੋ ਕਿੱਲੇ ਲੱਗਿਆ ਜੀ।
ਦੋ ਕਿੱਲੇ ਲੱਗਿਆ ਜੀ।
ਤੇ ਵੈਰਾਈਟੀ ਕਿਵੇਂ ਲੱਗੀ ਬਾਈ ਜੀ?
ਵੈਰਾਈਟੀ ਜੀ ਹੁਣ ਝਾੜ ਤੋਂ ਪਤਾ ਲੱਗੂ, ਸੋਹਣਾ ਚੱਲਿਆ ਹੈ, ਫੱਕ ਫੁੱਕ ਵਧੀਆ ਸੋਹਣੀ ਚੱਲੀ ਹੈ, ਫੱਕ ਵੀ ਬਹੁਤ ਵਧੀਆ ਚੱਲੀ ਲਾਉਣ ਵੇਲੇ ਤੇ ਊਂ ਕੋਈ ਦਿੱਕਤ ਨਹੀਂ ਆਈ, ਬੂਝਾ ਬਾਜਾ ਵਧੀਆ ਮਾਰਿਆ ਹੈ।
ਤੁਸੀਂ ਕਹਿੰਦੇ ਦੋ ਮਹੀਨਿਆਂ ਦਾ ਹੋ ਗਿਆ ਹੈ ਬਾਈ ਜੀ।
ਦੋ ਨੈਟ ਦੋ ਮਹੀਨੇ ਦਾ ਹੋਇਆ ਜੀ। ਅੱਜ ਪਾਣੀ ਠੀਕ ਹੈ, ਵਧੀਆ ਪਾਣੀ ਵਧੀਆ ਜੀ ਜੀ ਕੋਈ ਮਾੜਾ ਚ ਨਹੀਂ ਇੰਨਾ।
ਤੇ ਪਾਣੀ ਦੀ ਗੱਲ ਕਰੀਏ, ਪਾਣੀ ਕਿਹੋ ਜਿਹੇ ਬਾਈ ਜੀ? ਤੇ ਹੁਣ ਤੱਕ ਦਾ ਦੋ ਮਹੀਨਿਆਂ ਦਾ ਇਹਨਾਂ ਖਰਚਾ ਕਿੰਨਾ ਆ ਗਿਆ, ਰੇਹ ਕਿੰਨੀ ਪਾਈ ਹੈ ਤੁਸੀਂ?
ਰੇਤ ਢਾਈ ਗੱਟੇ ਪਾਤੇ ਜੀ ਇਹ।
ਢਾਈ ਗੱਟੇ ਯੂਰੀਆ ਦਾ ਕਿੱਲੇ ਦਾ?
ਢਾਈ ਗੱਟੇ ਯੂਰੀਆ ਪਾਤੇ, ਹਾਂਜੀ। ਡੀਏਪੀ ਨਹੀਂ ਪਾਈ ਇਹ ਜੀ। ਨਾ, ਡੀਏਪੀ ਨਹੀਂ ਪਾਈ, ਬਸ ਜਾਂ ਤੇਰਾ ਪ- ਪ੍ਰਧਾਨ ਪਾਈ ਹੈ ਜੀ।
ਡੀਏਪੀ ਨਹੀਂ ਪਾਇਆ। ਤੇ ਕੋਈ ਸਪਰੇਅ ਦੀ ਗੱਲ ਕਰੀਏ ਬਾਈ?
ਸਪਰੇਅ ਬਸ ਪੁਰਾਣੀ ਪਾਈ ਹੈ ਜੀ, ਹੁਣ ਕਰਨੀ ਹੈ ਜੀ ਸਪਰੇਅ ਬਸ। ਹਾਂ, ਦੋ ਮਹੀਨੇ ਦਾ ਹੋ ਗਿਆ ਸੀ ਤੇ ਇਹਨੂੰ ਕੋਈ ਹੱਲ ਨਹੀਂ, ਬੂਝੇ ਵਧੀਆ ਖੜੇ।
ਸਪਰੇਅ ਕਰਨੀ ਹੈ। ਤੇ ਦੂਜੀਆਂ ਵੈਰਾਈਟੀਆਂ ਨਾਲੋਂ ਬੂਝਾ ਵਗੈਰਾ ਕਿਵੇਂ ਮਾਰਿਆ ਨੇ?
ਦੂਜੇ ਨੂੰ ਠੀਕ ਹੈ ਲੱਗਦਾ ਜੀ ਬਕਸੇ।
ਠੀਕ ਲੱਗਦਾ?
ਹਾਂ, ਝਾੜ ਤੋਂ ਪਤਾ ਲੱਗੂ, ਦੂਜੀਆਂ ਵੈਰਾਈਟੀਆਂ ਹੈਗੀਆਂ ਲਾਈਆਂ, ਮੈਂ ਦੋ ਤਿੰਨ ਵੈਰਾਈਟੀਆਂ ਹੋਰ ਲਾਈਆਂ।
ਠੀਕ ਹੈ ਜੀ।
ਉਹਨਾਂ ਵੈਰਾਈਟੀਆਂ ਨਾਲੋਂ ਬੂਝਾ ਮ, ਬਕਸੇ ਦੇ ਰੰਗ ਰੁੰਗ ਸੋਹਣਾ ਝੋਨੇ ਦਾ ਜੀ।
ਰੰਗ ਵੀ ਸੋਹਣਾ ਗਾ।
ਹੂੰ, ਬੂਝਾ ਵੀ ਠੀਕ ਹੈ ਜੀ, ਦੇਖੋ।
ਤੇ ਕੋਈ ਤੇਲੇ ਦੀ ਬਿਮਾਰੀ ਕੋਈ ਹੋਰ?
ਤੇਲੇ ਦੀ ਹੈ ਕੋਈ ਸ਼ਿਕਾਇਤ ਨਹੀਂ ਜੀ ਕੋਈ।
ਤੇ ਜਿਵੇਂ ਤੁਸੀਂ ਗੁਆਂਢ 'ਚ ਗੱਲ ਕਰਦੇ ਹੋ, ਬੌਣੇ ਬੂਟੇ ਰਹਿ ਗਏ ਸਾਰੇ,
ਹਾਂਜੀ, ਰਹਿ ਗਏ ਨੇ ਹਾਂਜੀ, ਆਪਣੇ ਇਹਦੇ ਗਵਾਣੇ ਬੋਣੇ ਬੋਣਾ ਰੋਗ ਪੈ ਰਹੀ ਕਿ ਜੀ।
ਤੇ ਇਹਦੇ ਵੈਰਾਈਟੀ 'ਚ ਕੋਈ ਬੌਣਾ ਰੋਗ?
ਕੋਈ ਬੋਣਾ ਰੋਗ ਨਹੀਂ, ਕੋਈ ਆਪਾਂ ਕੋਈ ਕਰੀਏ ਬੋਣ ਵਾਲੀ ਜੀ।
ਬੌਣੇ ਵਾਲੀ ਕੋਈ ਨਹੀਂ ਕਰੀ?
ਕੋਈ ਦਵਾਈ ਕਰੀ, ਬਸ ਆਪਾਂ ਤਾਂ ਇਕੱਲੀ ਪ੍ਰਧਾਨ ਪਾਈ ਹੈ ਜੀ ਤੇ ਹੁਣ ਸਪਰੇਅ ਕਰਨੀ ਹੈ ਜੀ, ਹੁਣ ਦੋ ਮਹੀਨੇ ਹੋਏ, ਉਨੱਤੀ ਤਰੀਕ ਹੋ ਗਈ ਅੱਜ।
ਅੱਛਾ ਜੀ। ਅੱਛਾ ਜੀ।
ਸਪਰੇਅ ਕਰਨੀ ਹੈ ਜੀ ਬਸ ਹੁਣ, ਇੱਕ ਦੋ ਦਿਨਾਂ 'ਚ ਮੌਸਮ ਜਿਹਾ ਖਰਾਬ ਹੈ ਜੀ।
ਇਹ ਵੀਡੀਓ ਦਾ ਬਾਈ ਆਪਾਂ ਹੁਣ ਸ਼ੂਟ ਕਰੀ ਆ, ਜਦੋਂ ਮਾੜਾ ਜਿਹਾ ਹਜੇ ਨਿਸਰਨ ਲੱਗਿਆ ਨੀਗਾ।
ਹਾਂ, ਨਿਸਰਨ ਨਹੀਂ ਲੱਗਿਆ ਨਹੀਂ।
ਇੱਕ ਆਪਾਂ ਜਦੋਂ ਜਮਾਂ ਪੱਕ ਗਿਆ ਉਦੋਂ ਵੀਡੀਓ ਸ਼ੂਟ ਕਰਾਂਗੇ, ਉਦੋਂ ਆਪਾਂ ਸਾਰੇ ਸਾਂਝਾ ਕਰਨਾ ਕਿੰਨਾ ਖਰਚਾ ਆਇਆ, ਕੀ ਰੇਟ ਲੱਗਿਆ, ਮੰਡੀ ਦਾ ਰੇਟ ਲੱਗਿਆ ਕਿਸਾਨਾਂ ਨਾਲ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਹੁਣ ਤੁਸੀਂ ਇਹ ਵੈਰਾਈਟੀ ਤੋਂ ਖੁਸ਼ ਹੋ ਇੱਕ ਵਾਰੀ?
ਹਾਂ ਜੀ, ਉਹ ਖੁਸ਼ ਹੈ ਜੀ। ਹਾਂ, ਬਕਸੇ ਝਾੜ ਤੋਂ ਪਤਾ ਲੱਗੂਗਾ ਜੀ, ਉਹ ਕੋਈ ਕਮੀ ਹੈ ਨਹੀਂ, ਵਧੀਆ ਕੁੱਲ ਮਿਲਾ ਕੇ ਵਧੀਆ ਸੋਹਣੀ ਵੈਰਾਈਟੀ ਹੈ ਜੀ, ਬੂਝਾ ਬਾਜਾ ਵਧੀਆ ਮਾਰਿਆ ਹੈ, ਕੋਈ ਲਾਉਣ 'ਚ ਦਿੱਕਤ ਨਹੀਂ, ਠੀਕ ਹੈ।
ਹਾਂਜੀ ਕਿਸਾਨ ਵੀਰੋ, ਆਪਾਂ ਕਿਸਾਨ ਵੀਰ ਨਾਲ ਕੁਲਵਿੰਦਰ ਨਾਲ ਗੱਲ ਕਰਾਈ ਬਾਈ ਨਾਲ। ਬਾਈ ਦਾ ਪਿੰਡ ਗਦਰਾਣਾ ਹਰਿਆਣੇ 'ਚ, ਤਹਿਸੀਲ ਕਾਲਿਆਂ ਵਾਲੀ ਆ ਤੇ ਜ਼ਿਲ੍ਹਾ ਸਰਸਾ। ਬਾਈ ਕਹਿੰਦਾ ਪਹਿਲੀ ਵਾਰ ਵੈਰਾਈਟੀ ਲਾਈ ਆ ਮੈਂ ਸੀ ਕੇ ਸੰਤਾਲੀ ਚਾਂਦ ਸੀਡ ਦੀ। ਤੇ ਬਾਈ ਦੇ ਆਪਾਂ ਗਵਾਂਢ 'ਚ ਵੀ ਦੇਖਿਆ ਬਾਈ, ਬੌਣੇ ਬੂਟਿਆਂ ਦੀ ਬਹੁਤ ਸ਼ਿਕਾਇਤ ਆ। ਇੱਕ ਫਾਰਮਰ ਦਾ ਤਾਂ ਵਾਹਣ ਸਾਰੇ ਬੌਣੇ ਬੂਟੇ ਹੀ ਆ। ਤੇ ਆਪਾਂ ਅਗਲੀ ਵੀਡੀਓ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕਿੰਨਾ ਝਾੜ ਰਿਹਾ ਬਾਈ ਦਾ ਤੇ ਕੀ ਰੇਟ, ਮੰਡੀ ਰੇਟ ਕੀ ਲੱਗਿਆ, ਕਿੰਨਾ ਖਰਚਾ ਆਇਆ ਸਪਰੇਆਂ ਦਾ। ਹਜੇ ਤੱਕ ਕੋਈ ਸਪਰੇਅ ਨਹੀਂ ਕਰੀ, ਦੋ ਮਹੀਨਿਆਂ ਦਾ ਲੱਗਿਆ ਪੂਰੇ, ਤਕਰੀਬਨ ਦੋ ਮਹੀਨੇ ਹੋ ਗਏ। ਤੁਸੀਂ ਵਾਹਣ ਦੇਖ ਸਕਦੇ ਹੋ, ਬੂਝਾ ਵਗੈਰਾ ਬਹੁਤ ਵਧੀਆ ਮਾਰਿਆ, ਬਾਈ ਜੀ ਪੂਰੇ ਖੁਸ਼ ਆ। ਤੇ ਬੌਣੇ ਬੂਟਿਆਂ ਦੀ ਕੋਈ ਸ਼ਿਕਾਇਤ ਨਹੀਂ ਇਹਦੇ 'ਚ, ਸਾਰਾ ਇੱਕ ਸਾਰ ਖੜਾ ਗਾ। ਸੋ ਸਾਰੇ ਕਿਸਾਨਾਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ, ਕੋਈ ਵੀ ਨਵੀਂ ਕੰਪਨੀ, ਕੋਈ ਨਵੀਂ ਵੈਰਾਈਟੀ ਆਉਂਦੀ ਆ, ਸਾਰਾ ਵਾਹਣ ਨਾ ਲਾਇਆ ਕਰੋ, ਕਿੱਲਾ ਅੱਧਾ ਕਿੱਲਾ ਟਰਾਇਲ ਜ਼ਰੂਰ ਕਰਿਆ ਕਰੋ, ਅਜਮਾਇਆ ਕਰੋ ਵੈਰਾਈਟੀ, ਕਿਉਂਕਿ ਕਈ ਵੈਰਾਈਟੀਆਂ ਹੁੰਦੀਆਂ ਏਰੀਏ ਦੇ ਹਿਸਾਬ ਨਾਲ ਸੂਟੇਬਲ ਹੁੰਦੀਆਂ। ਆਪਾਂ ਕਿਸੇ ਦੇ ਮਗਰ ਲੱਗ ਕੇ ਕੋਈ ਵੈਰਾਈਟੀ ਨਾ ਲਾਓ, ਕਿੱਲਾ ਅੱਧਾ ਕਿੱਲਾ ਟਰਾਇਲ ਜ਼ਰੂਰ ਕਰੋ। ਇਹ ਬਾਈ ਨੇ ਪਹਿਲੀ ਵਾਰ ਲਾਇਆ, ਦੋ ਕਿੱਲੇ ਲਾਇਆ ਗਾ ਤੇ ਕਿਸਾਨ ਵੀਰ ਪੂਰਾ ਖੁਸ਼ ਆ। ਅਗਲੀ ਵੀਡੀਓ 'ਚ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਵੀਰ ਨਾਲ। ਸੋ ਸਾਰੇ ਵੀਡੀਓ ਦੇਖਦੇ ਕਿਸਾਨ ਵੀਰਾਂ ਦਾ ਧੰਨਵਾਦ ਜੀ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰ ਲਓ Bawa P B zero ਤਿੰਨ Malwa. ਲਾਈਕ, ਸ਼ੇਅਰ ਤੇ ਕਮੈਂਟਾਂ 'ਚ ਜ਼ਰੂਰ ਰਾਏ ਦਿਓ ਆਪਦੀ ਵੈਰਾਈਟੀ ਤੁਹਾਨੂੰ ਕਿਵੇਂ ਲੱਗੀ ਬਾਈ ਜੀ। ਸੋ ਸਾਰੇ ਕਿਸਾਨਾਂ ਦਾ ਧੰਨਵਾਦ ਜੀ।